ਮੈਂ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ, ਮੈਂ ਦਾਅਵੇ ਨਾਲ ਕਹਿਣਾ, ਜੇ ਕੌਮ ਏਕਾ ਕਰ ਲੇ, ਇੱਕ ਹਫ਼ਤੇ ਦੇ ਵਿੱਚ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤਸਰ ਦੀ ਜੇਲ੍ਹ 'ਚ ਹੋਏਗਾ। ਫਰਾਰ ਹੋਏ, ਸਾਈਡ ਤੇ ਹੋਏ, ਲੈ ਇਹ ਕਿੱਡਾ ਕਸੂਰਮਾ ਸੀ, ਹੋ ਗਿਆ ਫਰਾਰ, ਲੋਕਾਂ ਦੇ ਪੁੱਤ ਬਣਾਤੇ। ਜਦੋਂ ਅੰਮ੍ਰਿਤਪਾਲ ਸਿੰਘ ਨੇ ਆ ਕੇ ਗ੍ਰਿਫਤਾਰੀ ਦਿੱਤੀ, ਇਹ ਤਾਂ ਸੈਟਿੰਗ ਕਰਕੇ ਆਇਆ ਸਰਕਾਰ ਦੇ ਨਾਲ, ਇਹਨੇ ਤਾਂ ਗ੍ਰਿਫਤਾਰੀ ਦਿੱਤੀ ਹੈ। ਅੱਜ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਵੇਗੀ, ਸਾਡੇ ਲੋਕ ਪਤਾ ਹੀ ਕਹਿਣਗੇ ਇਹ ਪੁਲਿਸ ਨਾਲ ਸੈਟਿੰਗ ਕਰਕੇ ਆਇਆ, ਇਹਦੀ ਰਿਹਾਈ ਤਾਂ ਹੋਈ ਹੈ ਤੇ ਰਿਹਾਈ ਨਹੀਂ ਸੀ ਹੋਣੀ। ਜਦੋਂ ਉਹ ਘਰੇ ਆ ਗਿਆ, ਦੋ ਮਹੀਨੇ ਚੁੱਪ ਰਿਹਾ, ਪਰਿਵਾਰ 'ਚ ਰਿਹਾ, ਲੋਕਾਂ ਨੇ ਕਹਿਣਾ ਬਸ ਡਰ ਗਿਆ, ਬੰਦਾ ਬਣਾ ਕੇ ਭੇਜਤਾ, ਇਹ ਹੁਣ ਨਹੀਂ ਬੋਲ ਸਕਦਾ। ਤੇ ਜਦੋਂ ਦੁਬਾਰਾ ਫੇਰ ਆ ਕੇ ਉਹਨੇ ਉਹ ਬੋਲ ਜੋ ਸਾਡੇ ਯੋਧਿਆਂ ਦੇ ਗੂੰਜਦੇ ਸੀ, ਉਹਨੇ ਫੇਰ ਉਹੀ ਬੋਲ ਗੂੰਜਣੇ ਸ਼ੁਰੂ ਕਰ ਦਿੱਤੇ, ਤੇ ਲੋਕਾਂ ਨੇ ਕਹਿਣਾ ਇਹ ਤਾਂ ਸਰਕਾਰਾਂ ਦਾ ਟਾਊਟ ਬਣ ਕੇ ਆਇਆ, ਸਾਡੇ ਮੁੰਡੇ ਫੇਰ ਮਰਾਏਗਾ। ਨਿਸ਼ਾਨਾਂ ਵਾਲੇ ਭਰਾ ਨਿਹੰਗ ਸਿੰਘ ਜਥੇਬੰਦੀਆਂ, ਜੇ ਲੰਗਰ ਵਾਲੀਆਂ ਸੰਪਰਦਾਵਾਂ ਜੇ ਕਿਸਾਨੀ ਮੋਰਚੇ 'ਚ ਜਾ ਕੇ ਸਿੰਘਾਂ ਵਾਸਤੇ ਤੁਹਾਡੇ ਜ਼ਮੀਨਾਂ ਵਾਸਤੇ ਲੜ ਸਕਦੀਆਂ ਨੇ, ਤੇ ਉਹ ਕਿਸਾਨ ਜਥੇਬੰਦੀਆਂ ਸਿੰਘਾਂ ਵਾਸਤੇ ਕਿਉਂ ਨਹੀਂ ਲੜਦੀਆਂ? ਤਰਲਾ ਕੱਢ ਰਿਹਾ ਝੋਲੀ ਅੱਡ ਕੇ ਉਹਨਾਂ ਤੇ ਤਰਲਾ ਵੀ ਆਓ, ਤੁਹਾਡੀ ਲੋੜ ਆ ਸਾਨੂੰ, ਤੁਹਾਡੀ ਲੋੜ ਆ ਜਿਸ ਕੌਮ ਨੂੰ। ਲਾਹਨਤ ਆਪਣੇ ਆਪ ਤੇ ਵੀ, ਦੁਰ ਫਿੱਟੇ ਮੂੰਹ ਕਹਿੰਦੇ ਅਸੀਂ ਆਪਣੇ ਆਪ ਨੂੰ ਵੀ ਕਹਿੰਦੇ ਹਾਂ। ਆਹ ਇਕੱਠ ਹੈ ਸਾਡਾ ਸਾਡੀ ਕੌਮ ਦੇ ਯੋਧਿਆਂ ਵਾਸਤੇ। ਜਿਹੜੇ ਟਕਸਾਲ ਦੇ ਮੁਖੀ ਹੁੰਦੇ ਨੇ ਨਾ, ਉਹਦੇ ਤੇ ਪੰਦਰਾਂ ਪੰਦਰਾਂ ਪਰਚੇ ਹੁੰਦੇ ਨੇ, ਤੇ ਲਿਆਓ ਇੱਥੇ ਟਕਸਾਲਾਂ ਦੇ ਮੁਖੀਆਂ ਨੂੰ, ਕਿੰਨੇ ਕੁ ਪਰਚੇ ਚੱਲਦੇ ਉਹਨਾਂ ਤੇ? ਜ਼ਮੀਨਾਂ ਦੇ ਕਬਜ਼ਿਆਂ ਦੇ ਪਰਚੇ ਤੇ ਹੋਣਗੇ, ਗੁਰਦੁਆਰਿਆਂ ਦੇ ਕਬਜ਼ਿਆਂ ਦੇ ਪਰਚੇ ਤੇ ਹੋਣਗੇ, ਸੰਪਰਦਾਵਾਂ ਦੇ ਮੁਖੀਆਂ ਤੇ। ਪਰ ਮਾਫ ਕਰਨਾ, ਕੌਮ ਦਾ ਇੱਕ ਵੀ ਪਰਚਾ ਵਿਖਾ ਦਿਓ ਇਹਨਾਂ ਦੇ ਉੱਪਰ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਹ ਜਦੋਂ ਆਪਣੀ ਉਹ ਡਿਊਟੀ ਨਿਭਾਈ, ਉਹ ਕੂਕਰ ਗੁਰੂ ਘਰ ਦਾ, ਉਹ ਗੁਰੂ ਨਾਨਕ ਦੇ ਘਰ ਦਾ ਦਾਸ ਜਦੋਂ ਲੱਗਾ ਪਹਿਰਾ ਦੇਣ, ਤੇ ਸਾਡੇ ਲੋਕਾਂ ਨੇ ਏਜੰਸੀਆਂ ਬਦਨਾਮੀ, ਫਿਰ ਬਦਨਾਮੀ ਕੀਤੀ ਜਾਂਦੀ ਹੈ, ਇਹ ਤਾਂ ਏਜੰਸੀਆਂ ਦਾ ਬੰਦਾ ਹੈ, ਉਹਨੂੰ ਏਜੰਸੀਆਂ ਦਾ ਕਹਿ ਕੇ ਉਸ ਬੰਦੇ ਦੇ ਖਿਲਾਫ ਉਹਦੀ ਕੌਮ ਦੇ ਬੰਦੇ ਖੜੇ ਕਰ ਦਿੱਤੇ। ਸਾਨੂੰ ਬਗਾਨਾ ਕਦੇ ਨੁਕਸਾਨ ਨਹੀਂ ਪਹੁੰਚਾ ਸਕਦਾ, ਨੁਕਸਾਨ ਸਾਨੂੰ ਆਪਣੇ ਪਹੁੰਚਾਉਂਦੇ ਨੇ। ਅਖੇ ਜੀ ਇਹ ਤਾਂ ਸੰਤਾਂ ਦੀ ਨਕਲ ਕਰਦਾ, ਕਿਹਦੀ ਨਕਲ ਕਰੀਏ? ਸਰਸੇ ਵਾਲੇ ਦੀ ਕਰੀਏ? ਨਾ ਤਾਂ ਲੋਕਾਂ ਦਾ ਪੁੱਤ ਮਰਾਇਆ ਵੀਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਤੇ ਨਾ ਕਿਸੇ ਹੋਰ ਸਿੰਘ ਨੇ। ਕੋਈ ਸਾਨੂੰ ਦਾਅਵਾ ਕਰੇ, ਮੇਰੀ ਪੰਦਰਾਂ ਸਾਲ ਹੋ ਗਏ ਪ੍ਰਚਾਰ ਦੀ ਸੇਵਾ 'ਚ, ਕੋਈ ਦਾਅਵਾ ਕਰੇ ਮੈਂ ਇੱਕ ਵੀ ਬੰਦੇ ਤੇ ਪਰਚਾ ਵੀ ਪੈਣ ਦਿੱਤਾ ਆਪਣੇ ਸਿੰਘ ਦੇ ਉੱਪਰ। ਜਿੱਦਣ ਮਰਨ ਦੀ ਵਾਰੀ ਆਏਗੀ ਸਾਹਮਣੇ ਖੜ ਕੇ ਮਰਾਂਗੇ, ਪਰਵਾਹ ਨਹੀਂ ਹੈਗੀ। ਪੁਲਿਸ ਨਾਲ ਲੜਨ ਦੇ ਵੀ ਪਰਚੇ ਨੇ, ਤਿੰਨ ਸੌ ਦੋ ਦੇ ਵੀ ਪਰਚੇ ਨੇ, ਕ੍ਰਿਸ਼ਨਾ ਦੇ ਵੀ ਪਰਚੇ ਨੇ, ਸ਼ਰੇਆਮ ਜੋ ਕੀਤਾ ਸ਼ਰੇਆਮ।